ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨਾਂ ਤੋਂ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਲੜੀਵਾਰ ਕਥਾ ਕਰ ਰਹੇ ਹਾਂ ਤੇ ਅੱਜ ਵੀ ਆਪਾਂ ਉਹਦੀ ਹੀ ਵਿਚਾਰ ਆਪਾਂ ਅਗਲੀ ਵਿਚਾਰ ਰੱਖਾਂਗੇ। ਪਿਛਲੀ ਵਾਰ ਆਪਾਂ ਗੱਲ ਕੀਤੀ ਸੀ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਤੇ ਨਾਨਕ ਹੋਸੀ ਭੀ ਸੱਚ। ਕਹਿੰਦੇ ਨੇ ਗੁਰੂ ਸਾਹਿਬ ਨੇ ਕਿਹਾ ਜਿਹੜਾ ਪਰਮਾਤਮਾ ਹੈ ਇਹ ਦੁਨੀਆ ਦੀ ਸਿਰਜਣਾ ਤੋਂ ਪਹਿਲਾਂ ਵੀ ਮੌਜੂਦ ਸੀ, ਇਹ ਜੁਗਾਂ ਜੁਗੰਤਰਾਂ ਪਹਿਲਾਂ ਮੌਜੂਦ ਸੀ, ਅੱਜ ਵੀ ਮੌਜੂਦ ਹੈ ਤੇ ਇਹਨੂੰ ਇਸ ਦੀ ਹੋਂਦ ਨੂੰ ਮਿਟਾਉਣ ਵਾਲਾ ਇਸ ਦੁਨੀਆ ਤੇ ਹੈ ਕੋਈ ਨਹੀਂ। ਦੁਨੀਆ ਖਤਮ ਹੋ ਜਾਏਗੀ ਪਰ ਇਹ ਪਰਮਾਤਮਾ ਹਮੇਸ਼ਾ ਮੌਜੂਦ ਰਹੇਗਾ। ਇਹ ਉਸ ਸੱਚੇ ਰੱਬ ਦੀ ਗੱਲ ਹੋ ਰਹੀ ਹੈ, ਇਸ ਸੱਚਿਆਰਤਾ ਦੀ ਗੱਲ ਹੋ ਰਹੀ ਹੈ, ਉਸ ਸੱਚੀ ਵਿਚਾਰ ਦੀ ਗੱਲ ਹੋ ਰਹੀ ਹੈ। ਤੇ ਆਪਾਂ ਵਿਚਾਰ ਕੀਤੀ ਸੀ ਮੇਰੇ ਗੁਰੂ ਨਾਨਕ ਦੀ ਉਹ ਸੱਚੀ ਵਿਚਾਰਧਾਰਾ ਵੀ ਮੁੱਢ ਤੋਂ ਮੌਜੂਦ ਹੈ, ਮੌਜੂਦ ਸੀ, ਮੌਜੂਦ ਹੈ ਤੇ ਮੌਜੂਦ ਰਹੇਗੀ। ਉਸ ਗੁਰੂ ਨਾਨਕ ਦੀ ਸੱਚੀ ਵਿਚਾਰਧਾਰਾ ਨੂੰ ਵੀ ਮੁਕਾਉਣ ਵਾਲਾ ਇਸ ਦੁਨੀਆ ਤੇ ਕੋਈ ਜੰਮਿਆ ਨਹੀਂ। ਆਪਾਂ ਵਿਚਾਰ ਕੀਤੀ ਸੀ ਵੀ ਇਸ ਦੁਨੀਆ ਵਿੱਚ ਅਨੇਕਾਂ ਬਾਦਸ਼ਾਹ ਆਏ, ਉਹਨਾਂ ਦੀ ਬਾਦਸ਼ਾਹੀ ਖਤਮ ਹੋ ਗਈ, ਪਰ ਸਾਡੇ ਕੋਲ ਐਸਾ ਬਾਦਸ਼ਾਹ ਹੈ ਜਿਹਦੀ ਹੋਂਦ ਨਾਲ ਇਸ ਦੁਨੀਆ ਵਿੱਚ ਮਹਿਲ ਬਣੇ ਨੇ। ਦੁਨੀਆ ਦੇ ਬਾਦਸ਼ਾਹ ਹੁੰਦੇ ਨੇ, ਉਹਨਾਂ ਕੋਲ ਮਹਿਲ ਹੁੰਦਾ ਹੈ ਤਾਂ ਉਹ ਬਾਦਸ਼ਾਹ ਕਹਾਉਂਦੇ ਨੇ। ਸਾਡੇ ਕੋਲ ਐਸਾ ਬਾਦਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਜੋ ਅਗਰ ਇੱਕ ਝੋਪੜੀ ਵਿੱਚ, ਇੱਕ ਕੱਖਾਂ ਦੀ ਕੁੱਲੀ ਵਿੱਚ ਵੀ ਜਾ ਕੇ ਬੈਠ ਜਾਏ, ਉਸ ਝੋਪੜੀ ਨੂੰ ਵੀ ਮਹਿਲ ਅਖਵਾ ਦਿੰਦਾ ਹੈ। ਇਹ ਉਹ ਬਾਦਸ਼ਾਹ ਹੈ ਜਿਹਦੇ ਨਾਲ ਮਹਿਲ ਬਣਦੇ ਨੇ। ਇਹ ਉਹ ਬਾਦਸ਼ਾਹ ਨਹੀਂ ਜਿਹੜੇ ਜੀ ਉਹ ਮਹਿਲਾਂ ਨਾਲ ਬਣਦੇ ਨੇ, ਇਹ ਉਹ ਬਾਦਸ਼ਾਹ ਜਿਹਦੇ ਨਾਲ ਮਹਿਲ ਬਣਦੇ ਨੇ। ਐਸਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗਲਵੱਕੜੀ ਵਿੱਚ ਜਾ ਕੇ ਜਦੋਂ ਆਪਾਂ ਬੈਠਾਂਗੇ, ਜਦੋਂ ਉਹਦੀ ਵਿਚਾਰ ਨਾਲ ਆਪਣੀ ਵਿਚਾਰ ਇੱਕ ਕਰਾਂਗੇ, ਜਦੋਂ ਆਪਾਂ ਆਪਣੇ ਮਨ ਨੂੰ, ਆਪਣੇ ਬ੍ਰੇਨ ਨੂੰ, ਆਪਣੀ ਵਿਚਾਰ ਨੂੰ ਗੁਰੂ ਅੱਗੇ ਆ ਕੇ ਸਰੈਂਡਰ ਕਰ ਦੇਵਾਂਗੇ ਤੇ ਗੁਰੂ ਦੀ ਗੁਰਮਤ ਨੂੰ, ਉਸ ਗਿਆਨ ਨੂੰ ਆਪਣੇ ਮਨ ਵਿੱਚ ਵਸਾ ਕੇ ਗੁਰਮਤ ਵਾਲਾ ਜੀਵਨ, ਗੁਰਸਿੱਖੀ ਦਾ ਜੀਵਨ, ਉਹ ਪਰਮਾਰਥ ਰੱਬ ਵਾਲਾ ਜੀਵਨ ਆਪਣੇ ਜੀਵਨ ਵਿੱਚ ਲਿਆਵਾਂਗੇ, ਉਸ ਜੀਵਨ ਨਾਲ ਜੀਣਾ ਸ਼ੁਰੂ ਕਰਾਂਗੇ, ਅਸੀਂ ਵੀ ਆਦਿ ਸੱਚ ਤੇ ਜੁਗਾਦ ਸੱਚ ਬਣ ਜਾਵਾਂਗੇ। ਜਿਸ ਤਰ੍ਹਾਂ ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਜਿਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਆਪਣਾ ਜੀਵਨ ਗੁਰੂ ਨੂੰ ਸਮਰਪਿਤ ਕਰਕੇ ਆਪਣੀ ਹੋਂਦ ਇਸ ਦੁਨੀਆ ਵਿੱਚ ਕਾਇਮ ਕੀਤੀ ਹੈ, ਉਵੇਂ ਆਪਾਂ ਵੀ ਬਾਬਾ ਦੀਪ ਸਿੰਘ ਵਰਗਾ ਬਣਨਾ ਹੈ, ਆਪਾਂ ਵੀ ਬਾਬਾ ਬੁੱਢਾ ਜੀ ਵਰਗਾ ਬਣਨਾ ਹੈ, ਆਪਾਂ ਵੀ ਉਸ ਰੱਬੀ ਗੁਣਾਂ ਨੂੰ ਆਪਣੇ ਜੀਵਨ ਵਿੱਚ ਲਿਆਉਣਾ ਹੈ। ਤੇ ਇਸ ਰੱਬੀ ਗੁਣਾਂ ਨੂੰ ਜੀਵਨ ਵਿੱਚ ਲਿਆਉਣ ਵਾਸਤੇ ਗੁਰੂ ਨਾਨਕ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਭਗਤਾਂ ਨੇ, ਗੁਰ ਗੁਰਸਿੱਖਾਂ ਨੇ ਇਹ ਪਿਆਰੀ, ਇਹ ਗਿਆਨ ਭਰੀ ਜਿਹੜੀ ਬਾਣੀ ਹੈ ਸਾਨੂੰ ਬਖਸ਼ੀ। ਗੁਰੂ ਨਾਨਕ ਦੇਵ ਮਹਾਰਾਜ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ ਤੇ ਨਾਨਕ ਹੋਸੀ ਭੀ ਸੱਚ ਤੋਂ ਬਾਅਦ ਲਿਖਦੇ ਨੇ, ਸੋਚੈ ਸੋਚ ਨਾ ਹੋਵਈ।
ਜੇ ਸੋਚੀ ਲੱਖ ਵਾਰ। ਵੇਖੋ, ਇਹ ਜਿਹੜਾ ਸਮਾਂ ਹੈ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਵਿੱਚ ਅਗਰ ਆਪਾਂ ਜਾਂਦੇ ਹਾਂ, ਦੁਨੀਆ ਵਿੱਚ ਇੱਕ ਬਹੁਤ ਵੱਡੀ ਵਿਚਾਰ ਹੈ ਵੀ ਤੁਸੀਂ ਇੱਕ ਫਲਾਣੀ ਨਦੀ ਵਿੱਚ ਜਾਓ, ਫਲਾਣੇ ਕੁੰਡ ਵਿੱਚ ਜਾਓ, ਉੱਥੇ ਜਾ ਕੇ ਇਸ਼ਨਾਨ ਕਰੋ। ਫਲਾਣੀ ਨਦੀ ਵਿੱਚ ਜਾਓ, ਫਲਾਣੇ ਕੁੰਡ ਵਿੱਚ ਜਾਓ, ਉੱਥੇ ਜਾ ਕੇ ਤੁਸੀਂ ਇਸ਼ਨਾਨ ਕਰੋ ਤੇ ਉਸ ਇਸ਼ਨਾਨ ਕਰਨ ਨਾਲ ਤੁਸੀਂ ਧਰਮੀ ਬਣ ਜਾਓ। ਅਗਰ ਅੱਜ ਆਪਾਂ ਅਜੋਕੇ ਸਮੇਂ ਦੀ ਵੀ ਗੱਲ ਕਰਦੇ ਹਾਂ, ਅੱਜ ਆਪਣੇ ਵਿੱਚ ਵੀ ਬਹੁਤ ਸਾਰੀਆਂ ਵਿਚਾਰਾਂ ਨੇ ਵੀ ਫਲਾਣੀ ਜਗ੍ਹਾ ਜਾ ਕੇ ਅਗਰ ਇਸ਼ਨਾਨ ਕਰ ਲਿੱਤਾ ਜਾਏ ਤੇ ਅਸੀਂ ਧਰਮੀ ਬਣ ਜਾਵਾਂਗੇ। ਪਰ ਗੁਰੂ ਨਾਨਕ ਦੇਵ ਮਹਾਰਾਜ ਨੇ ਕਹਿੰਦੇ ਨੇ, ਸੋਚੈ ਸੋਚ ਨਾ ਹੋਈ, ਜੇ ਸੋਚੀ ਲੱਖ ਵਾਰ। ਕਹਿੰਦੇ ਨੇ ਜਿਹੜਾ ਤਨ ਹੈ ਨਾ, ਜਿਹੜਾ ਮਿੱਟੀ ਦਾ ਤੁਸੀਂ ਕਹਿ ਸਕਦੇ ਹੋ ਪੁਤਲਾ ਹੈ, ਜਿਹੜਾ ਆਪਣਾ ਤਨ ਹੈ ਮਿੱਟੀ ਦਾ ਪੁਤਲਾ ਹੈ। ਇੱਕ ਸਮੇਂ ਇਹ ਤਨ ਨਹੀਂ ਸੀ, ਮਾਂ ਦੀ ਕੁੱਖ ਵਿੱਚ ਇਹ ਤਨ ਪੈਦਾ ਹੋਇਆ, ਤੇ ਇੱਕ ਸਮਾਂ ਐਸਾ ਆਏਗਾ ਜਿੱਦਣ ਇਸ ਤਨ ਵਿੱਚੋਂ ਜਾਨ ਖਤਮ ਹੋ ਜਾਏਗੀ ਤੇ ਇਸ ਮਿੱਟੀ ਦੇ ਪੁਤਲੇ ਨੂੰ ਜਾ ਕੇ ਤੁਹਾਡੇ ਆਪਣੇ ਤੁਹਾਨੂੰ ਫੂਕ ਆਣਗੇ। ਇਸ ਮਿੱਟੀ ਦੇ ਪੁਤਲੇ ਨੂੰ ਟੁੱਟੇ ਹੋਏ ਤੇ ਜੰਗਾਲੇ ਹੋਏ ਸ਼ੈੱਡ ਥੱਲੇ ਰੱਖ ਕੇ ਅੱਗ ਦਾ ਲਾਂਬੂ ਲਗਾ ਕੇ ਸਾੜ ਦਿੱਤਾ ਜਾਏਗਾ। ਇਹ ਉਹ ਮਿੱਟੀ ਦੇ ਸਰੀਰ ਦੀ ਗੱਲ ਗੁਰੂ ਨਾਨਕ ਦੇਵ ਕਰ ਰਹੇ ਨੇ। ਕਹਿੰਦੇ ਨੇ ਸੋਚੈ ਸੋਚ ਨਾ ਹੋਈ, ਜੇ ਸੋਚੀ ਲੱਖ ਵਾਰ। ਕਹਿੰਦੇ ਇਸ ਮਿੱਟੀ ਦੇ ਪੁਤਲੇ ਨੂੰ ਲੱਖ ਵਾਰ ਧੋ ਲੈ, ਇਸ ਮਿੱਟੀ ਦੇ ਪੁਤਲੇ ਨੂੰ ਲੱਖ ਵਾਰੀ ਇਸ਼ਨਾਨ ਕਰਵਾ ਲੈ, ਜਿਹੜੇ ਮਰਜ਼ੀ ਤੀਰਥ ਤੇ ਚਲੇ ਜਾ, ਜਿਹੜੀ ਮਰਜ਼ੀ ਸਰੋਵਰ ਵਿੱਚ ਨਹਾਇਆ, ਜਿਹੜੀ ਮਰਜ਼ੀ ਤੂੰ ਨਦੀ ਵਿੱਚ ਨਹਾਇਆ, ਜਿਹੜੇ ਮਰਜ਼ੀ ਚੋਬੇ ਵਿੱਚ ਜਾ ਕੇ ਚੁੱਭੀਆਂ ਲਾ ਲੈ, ਪਰ ਇਸ ਨਹਾਉਣ ਦੇ ਨਾਲ, ਤੇਰੇ ਤਨ ਨੂੰ ਸਾਫ਼ ਕਰਨ ਦੇ ਨਾਲ ਤੇਰੇ ਮਨ ਦੀ ਸ਼ੁੱਧੀ ਨਹੀਂ ਹੋ ਸਕਦੀ, ਤੇਰੇ ਮਨ ਦੀ ਸ਼ੁੱਧੀ ਨਹੀਂ ਹੋ ਸਕਦੀ। ਗੁਰੂ ਨਾਨਕ ਦੇਵ ਕਹਿ ਰਹੇ ਨੇ ਤਨ ਨੂੰ ਧੋਣ ਦੇ ਨਾਲ ਮਨ ਸਾਫ਼ ਨਹੀਂ ਹੁੰਦਾ। ਤੇ ਅਸਲੀਅਤ ਵਿੱਚ ਅਗਰ ਆਪਾਂ ਵੇਖਦੇ ਹਾਂ, ਕਿਸੇ ਚੀਜ਼ ਦਾ ਵਿਰੋਧ ਨਹੀਂ ਹੈ, ਆਪਾਂ ਮਨਾ ਨਹੀਂ ਕਰ ਰਹੇ ਵੀ ਆ ਤੁਸੀਂ ਜਾ ਕੇ ਸਰੋਵਰਾਂ ਵਿੱਚ ਇਸ਼ਨਾਨ ਨਾ ਕਰੋ। ਅਗਰ ਕੋਈ ਨਦੀ ਵਿੱਚ ਜਾ ਕੇ ਇਸ਼ਨਾਨ ਕਰਨਾ ਚਾਹੁੰਦਾ ਹੈ, ਜੀ ਸਦਕੇ ਉਹ ਇਸ਼ਨਾਨ ਕਰੇ, ਪਰ ਆਪਣੇ ਮਨ ਵਿੱਚੋਂ ਇਹ ਵਹਿਮ ਕੱਢਣਾ ਪਏਗਾ ਵੀ ਇਸ਼ਨਾਨ ਕਰਨ ਨਾਲ ਅਸੀਂ ਧਰਮੀ ਬਣ ਜਾਵਾਂਗੇ, ਕਿਉਂਕਿ ਧਰਮੀ ਬਣਨ ਵਾਸਤੇ ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ ਹੈ। ਨਦੀਆਂ ਤੇ ਸਰੋਵਰਾਂ ਵਿੱਚ ਇਸ਼ਨਾਨ ਕਰਨ ਨਾਲ ਸਾਡਾ ਤਨ ਸਾਫ਼ ਹੋ ਰਿਹਾ ਹੈ ਤੇ ਉਹਦੇ ਵਿੱਚ ਕੋਈ ਸ਼ੱਕ ਨਹੀਂ, ਸਾਡਾ ਤਨ ਸਾਫ਼ ਹੋ ਰਿਹਾ ਹੈ। ਨਦੀਆਂ ਤੇ ਸਰੋਵਰਾਂ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ, ਪਰ ਉਸ ਨਦੀਆਂ ਤੇ ਸਰੋਵਰਾਂ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਧਾਰਮਿਕ ਲਿਟਰੇਚਰ ਨੂੰ ਪੜ੍ਹ ਕੇ, ਗਿਆਨ ਨੂੰ ਪੜ੍ਹ ਕੇ ਆਪਣੇ ਜੀਵਨ ਵਿੱਚ ਲਾਗੂ ਵੀ ਕਰਨਾ ਹੈ। ਗੁਰਬਾਣੀ ਕਹਿੰਦੀ ਦੁੱਖ ਭੰਜਨ ਤੇਰਾ ਨਾਮ ਜੀ। ਕਹਿੰਦੇ ਤੇਰਾ ਜਿਹੜਾ ਨਾਮ ਹੈ, ਜਿਹੜਾ ਤੇਰਾ ਗਿਆਨ ਹੈ, ਉਹ ਦੁੱਖ ਭੰਜਨ ਹੈ। ਜਦੋਂ ਇਹ ਗਿਆਨ, ਜਦੋਂ ਇਹ ਨਾਮ ਮੇਰੇ ਅੰਦਰ ਵਸ ਜਾਏਗਾ ਨਾ ਜੀ, ਉਹਦੇ ਨਾਲ ਮੇਰਾ ਮਨ ਸਾਫ਼ ਹੋ ਜਾਏਗਾ। ਮਨ ਕੀ ਹੋ ਜਾਏਗਾ? ਪਵਿੱਤਰ ਹੋ ਜਾਏਗਾ। ਉਦੋਂ ਮੈਂ ਧਰਮੀ ਬਣਨ ਦੀ ਪਹਿਲਾ ਸਟੈਪ ਸ਼ੁਰੂ ਕਰ ਦਵਾਂਗਾ ਜਿੱਦਣ ਮੈਂ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਵਾਂਗਾ।
ਇਹ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਇਹ ਉਹ ਗੱਲ ਹੈ। ਗੁਰੂ ਨਾਨਕ ਦੇਵ ਮਹਾਰਾਜ ਦੁਨੀਆ ਨੂੰ ਰੋਕ ਰਹੇ ਨੇ ਵੀ ਤੁਸੀਂ ਆਪਣੇ ਤਨ ਨੂੰ ਸਾਫ਼ ਕਰਨ ਪਿੱਛੇ ਭੱਜ ਰਹੇ ਹੋ, ਤੁਸੀਂ ਆਪਣੇ ਤਨ ਨੂੰ ਸਵਾਰਨ ਪਿੱਛੇ ਭੱਜ ਰਹੇ ਹੋ। ਆਪਾਂ ਸਾਰੇ ਚਾਹੁੰਦੇ ਹਾਂ ਸਾਡੇ ਤਨ ਉੱਤੇ ਸੋਹਣੇ ਤੋਂ ਸੋਹਣਾ ਕੱਪੜਾ ਹੋਏ, ਸਾਡਾ ਤਨ ਸੋਹਣਾ ਤੋਂ ਸੋਹਣਾ ਲੱਗੇ, ਅਸੀਂ ਐਨ ਸੋਹਣੇ ਬਣ ਕੇ ਰਹੀਏ। ਪਰ ਆਪਾਂ ਜਿੱਦਣ ਇਹ ਚਾਹਾਂਗੇ ਸਾਡਾ ਮਨ ਸੋਹਣਾ ਬਣੇ, ਸਾਡਾ ਮਨ ਸਾਫ਼ ਹੋਏ, ਸਾਡੇ ਮਨ ਵਿੱਚ ਸੋਹਣੇ ਵਿਚਾਰ ਹੋਣ, ਪੋਜ਼ਿਟਿਵ ਥਿੰਕਿੰਗ ਹੋਏ, ਪ੍ਰੇਮ ਹੋਏ, ਉਦਣ ਅਸੀਂ ਧਰਮੀ ਬਣਨਾ ਸਿੱਖਾਂਗੇ। ਚੰਗੇ ਕੱਪੜੇ ਪਾਉਣਾ ਸਾਡਾ, ਦਾਸ ਕਹਿ ਸਕਦੇ ਹੋ, ਸਾਡਾ ਹੱਕ ਹੈ, ਇਸ਼ਨਾਨ ਕਰਨਾ ਸਾਡਾ ਹੱਕ ਹੈ, ਪਰ ਬਾਣੀ ਨੂੰ ਪੜ੍ਹ ਕੇ ਉਹਨੂੰ ਜੀਵਨ ਵਿੱਚ ਲਾਗੂ ਕਰਨਾ ਸਾਡਾ ਫਰਜ਼ ਹੈ। ਬਾਣੀ ਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਕਰਨਾ ਸਾਡਾ ਫਰਜ਼ ਹੈ, ਉਸ ਫਰਜ਼ ਨੂੰ ਪੂਰਾ ਕਰਨਾ ਹੈ। ਆਪਾਂ ਸਰੋਵਰਾਂ ਵਿੱਚ ਇਸ਼ਨਾਨ ਕਰਦੇ ਹਾਂ, ਆਪਾਂ ਤੀਰਥਾਂ ਉੱਤੇ ਜਾ ਕੇ ਇਸ਼ਨਾਨ ਕਰਦੇ ਹਾਂ, ਪਰ ਇੱਕ ਚੀਜ਼ ਨੂੰ ਯਾਦ ਰੱਖਿਓ, ਇਸ਼ਨਾਨ ਕਰਨ ਦੇ ਨਾਲ ਤੁਹਾਡਾ ਤਨ ਸਾਫ਼ ਹੁੰਦਾ ਹੈ, ਪਰ ਗੁਰਬਾਣੀ ਮਨ ਨੂੰ ਸਾਫ਼ ਕਰਨ ਵਾਸਤੇ ਕਹਿੰਦੀ ਹੈ ਆਪਾਂ ਕਿਸੇ ਵੀ ਧਰਮ ਤੋਂ ਸੰਬੰਧ ਰੱਖਦੇ ਹੋਈਏ ਉਸ ਧਰਮ ਦੇ ਲਿਟਰੇਚਰ ਨੂੰ ਪੜ੍ਹਨਾ ਹੈ। ਹਰ ਇੱਕ ਧਰਮ ਸਾਨੂੰ ਇਨਸਾਨੀਅਤ ਦਾ ਪਾਠ ਪੜ੍ਹਾਉਂਦਾ ਹੈ, ਹਰ ਇੱਕ ਧਰਮ ਸਾਨੂੰ ਚੰਗਿਆਈਆਂ ਵੱਲ ਧੱਕਦਾ ਹੈ, ਚੰਗਾ ਬਣਾਉਂਦਾ ਹੈ, ਸਾਡੇ ਮਨ ਨੂੰ ਸਾਫ਼ ਕਰਦਾ ਹੈ। ਉਸ ਗਿਆਨ ਦੀ ਭੁੱਖ ਨਾਲ ਆਪਾਂ ਜੀਣਾ ਹੈ, ਉਸ ਗਿਆਨ ਦੇ ਨਾਲ ਆਪਣੇ ਮਨ ਨੂੰ ਸਾਫ਼ ਕਰਨਾ ਹੈ, ਤਾਂ ਆਪਣਾ ਜੀਵਨ ਜਿਹੜਾ ਹੈ ਉਹ ਗੁਰਸਿੱਖੀ ਵਾਲਾ ਹੋ ਪਾਏਗਾ। ਉਸ ਤੋਂ ਬਾਅਦ ਗੁਰੂ ਨਾਨਕ ਲਿਖਦੇ ਨੇ, ਸੋਚੈ ਸੋਚ ਨਾ ਹੋਈ ਜੇ ਸੋਚੀ ਲੱਖ ਵਾਰ। ਫਿਰ ਲਿਖਦੇ ਨੇ, ਚੁੱਪੈ ਚੁੱਪ ਨਾ ਹੋਈ ਜੇ ਲਾਏ ਰਹਾ ਲਿਵ ਤਾਰ। ਕਹਿੰਦੇ ਤੂੰ ਚੁੱਪ ਹੋ ਕੇ ਬੈਠ ਜਾ। ਆਪਾਂ ਸਾਰੇ ਆਮ ਸੁਣਦੇ ਹਾਂ ਵੀ ਅੱਖਾਂ ਬੰਦ ਕਰਕੇ ਢਾਈ ਘੰਟੇ ਬੈਠ ਜਾਇਆ ਜਾਏ, ਚੁੱਪੀ ਵਰਤ ਲਈ ਜਾਏ, ਤੇ ਸਾਨੂੰ ਕੀ ਹੈ ਜੀ, ਰੱਬ ਦੀ ਪ੍ਰਾਪਤੀ ਹੁੰਦੀ ਹੈ। ਰੱਬ ਦੀ ਕੀ ਹੁੰਦੀ ਹੈ ਜੀ? ਪ੍ਰਾਪਤੀ ਹੁੰਦੀ ਹੈ। ਅਸੀਂ ਆਮ ਸੁਣਿਆ, ਪਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਚੁੱਪੈ ਚੁੱਪ ਨਾ ਹੋਈ ਜੇ ਲਾਏ ਰਹਾ ਲਿਵ ਤਾਰ। ਕਹਿੰਦਾ ਤੂੰ ਇੱਕ ਤਾਰ ਲਾ ਕੇ ਇੱਕ ਸਮਾਧੀ ਵਿੱਚ ਜੁਟ ਕੇ ਬੈਠ ਜਾ, ਪਰ ਇਹਦੇ ਨਾਲ ਵੀ ਤੈਨੂੰ ਧਰਮੀ ਜੀਵਨ ਨਹੀਂ ਮਿਲੇਗਾ, ਤੇਰਾ ਮਨ ਸਾਫ਼ ਨਹੀਂ ਹੋਏਗਾ। ਚੁੱਪੇ ਚੁੱਪ ਚੁੱਪ ਹੋਣ ਨਾਲ ਕੁਛ ਨਹੀਂ ਹੁੰਦਾ। ਅਸੀਂ ਆਮ ਸੁਣਿਆ ਹੈ, ਸਾਡੇ ਨਾਲ ਆਪਣੀ ਇੱਕ ਘਟਨਾ ਵਾਪਰੀ ਸੀ। ਭਾਈ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਨਾ ਬਹੁਤ ਬੋਲਦੇ ਹੋ, ਜੋ ਬਹੁਤ ਬੋਲਦਾ ਉਹ ਚੁੱਪ ਰਹਿਣਾ ਚਾਹੀਦਾ। ਦਿਨ ਵਿੱਚ ਢਾਈ ਘੰਟੇ ਚੁੱਪ ਹੋ ਕੇ ਬੈਠਿਆ ਕਰੋ, ਬਿਲਕੁਲ ਤੁਸੀਂ ਕੋਈ ਅੱਖਰ ਨਹੀਂ ਬੋਲਣਾ। ਤੇ ਅੱਗੋਂ ਪੁੱਛਦੇ ਵੀ ਆਪਾਂ ਅਗਰ ਚੁੱਪ ਹੋ ਕੇ ਬੈਠਾਂਗੇ ਸਾਡੇ ਨਾਲ ਕੀ ਹੋਏਗਾ? ਕਹਿੰਦੇ ਨਹੀਂ, ਪੰਜ ਦਿਨ ਚੁੱਪ ਹੋ ਕੇ ਬੈਠੋਗੇ ਫਿਰ ਤੁਹਾਨੂੰ ਪਤਾ ਲੱਗੇਗਾ। ਪੰਜਵੇਂ ਦਿਨ ਜਾ ਕੇ ਜਦੋਂ ਵਿਚਾਰ ਹੋਈ ਵੀ ਚੁੱਪ ਹੋਣ ਨਾਲ ਕੀ ਹੋਏਗਾ, ਕਹਿੰਦੇ ਤੂੰ ਪੰਜ ਦਿਨ ਚੁੱਪ ਹੋ ਕੇ ਬੈਠਾ ਹੈ, ਆਹ ਹੀ ਪਤਾ ਲੱਗਦਾ ਵੀ ਚੁੱਪ ਹੋਣ ਨਾਲ ਕੁਛ ਨਹੀਂ ਹੁੰਦਾ। ਚੁੱਪ ਹੋਣ ਨਾਲ ਕੁਛ ਨਹੀਂ। ਅੱਖਾਂ ਬੰਦ ਕਰਕੇ ਗਿਆਨ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਅੱਖਾਂ ਖੋਲ ਕੇ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ। ਅੱਖਾਂ ਬੰਦ ਕਰਨ ਦੀ ਗੱਲ ਉਹ ਕਰਦੇ ਨੇ ਜੋ ਤੁਹਾਨੂੰ ਠੱਗਣਾ ਚਾਹੁੰਦੇ ਨੇ, ਕਿਉਂਕਿ ਜਦੋਂ ਅੱਖਾਂ ਬੰਦ ਹੋਣਗੀਆਂ ਤਾਂ ਤੁਹਾਨੂੰ ਠੱਗ ਪਾਉਣਗੇ। ਅਗਰ ਅੱਖਾਂ ਖੁੱਲੀਆਂ ਹੋਣਗੀਆਂ, ਖੁੱਲੀਆਂ ਅੱਖਾਂ ਵਿੱਚ ਤੁਹਾਨੂੰ ਕੋਈ ਠੱਗ ਨਹੀਂ ਪਾਏਗਾ। ਅੱਖਾਂ ਬੰਦ ਕਰਕੇ ਸਮਾਧੀ ਲਾਉਣ ਦੀ ਵਿਚਾਰਧਾਰਾ ਨਹੀਂ, ਅੱਖਾਂ ਬੰਦ ਕਰਕੇ ਸਮਾਧੀ ਲਾਉਣ ਦੀ ਵਿਚਾਰਧਾਰਾ ਨਹੀਂ, ਅੱਖਾਂ ਖੋਲ ਕੇ ਗਿਆਨ ਨੂੰ ਪ੍ਰਾਪਤ ਕਰਕੇ ਗਿਆਨਵਾਨ ਜੀਵਨ ਜੀਣ ਦੀ ਵਿਚਾਰਧਾਰਾ ਹੈ। ਗੁਰੂ ਨਾਨਕ ਦੇਵ ਕੋਈ ਸਮਾਧੀ ਲਾਉਣ ਦੀ ਗੱਲ ਨਹੀਂ ਕਰ ਰਹੇ। ਆਪਾਂ ਜੋ ਸਮਾਂ ਸਮਾਧੀ ਲਾਉਣ ਵਿੱਚ ਵੇਸਟ ਕਰ ਰਹੇ ਹਾਂ, ਜੋ ਬਰਬਾਦ ਕਰ ਰਹੇ ਹਾਂ, ਉਸ ਸਮੇਂ ਵਿੱਚ ਆਪਾਂ ਗੁਰਬਾਣੀ ਨੂੰ ਪੜ੍ਹ ਸਕਦੇ ਹਾਂ। ਉਸ ਸਮੇਂ ਵਿੱਚ ਆਪਾਂ ਕੋਈ ਨਾ ਕੋਈ ਨਵਾਂ ਸਕਿੱਲ ਸਿੱਖ ਸਕਦੇ ਹਾਂ ਸਕਦੇ ਹਾਂ। ਆਪਾਂ ਉਸ ਸਮੇਂ ਵਿੱਚ ਆਪਣੇ ਜੀਵਨ ਵਿੱਚ ਅਨੇਕਾਂ ਬਦਲਾਅ ਕਰ ਸਕਦੇ ਹਾਂ। ਆਪਾਂ ਸਮੇਂ ਨੂੰ ਯੂਟਿਲਾਈਜ਼ ਕਰਨਾ ਹੈ, ਆਪਾਂ ਸਮੇਂ ਨੂੰ ਚੰਗੇ ਢੰਗ ਨਾਲ ਵਰਤਣਾ ਹੈ, ਜਿਹਦੇ ਨਾਲ ਸਾਡੇ ਜੀਵਨ ਵਿੱਚ ਫਰਕ ਪਏ। ਆਪਾਂ ਉਸ ਫਰਕ ਤੋਂ ਜਾਣਾ ਹੈ। ਕਹਿੰਦੇ ਨੇ ਨਾਮ ਜਪਣਾ ਹੈ, ਰੱਬ ਦਾ ਨਾਮ ਜਪਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਨੇ, ਨਮਸਤੰ ਨਿਰਨਾਮੇ ਨਮਸਤੰ ਅਨਾਮੇ। ਨਮਸਕਾਰ ਹੈ ਉਸ ਅਕਾਲ ਪੁਰਖ ਨੂੰ ਜਿਹਦਾ ਨਾਮ ਨਹੀਂ, ਜਿਹਦਾ ਨਾਮ ਨਹੀਂ। ਜਾਂ ਤਾਂ ਫਿਰ ਉਹ ਬੰਦਾ ਸਹੀ ਹੈ ਜੋ ਕਹਿੰਦਾ ਰੱਬ ਦਾ ਨਾਮ ਜਪਣਾ ਹੈ, ਜਾਂ ਮੇਰਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਹੀ ਨੇ ਜੋ ਕਹਿੰਦੇ ਨੇ ਰੱਬ ਦਾ ਨਾਮ ਨਹੀਂ ਹੁੰਦਾ। ਰੱਬ ਅਨਾਮ ਹੈ। ਰੱਬ ਨੂੰ ਆਪਾਂ ਜਪਣਾ ਨਹੀਂ, ਰੱਬ ਨੂੰ ਫੀਲ ਕਰਨਾ ਹੈ, ਰੱਬ ਨੂੰ ਮਹਿਸੂਸ ਕਰਨਾ ਹੈ ਤੇ ਰੱਬੀ ਗੁਣਾਂ ਨੂੰ ਜਪਣਾ ਹੈ, ਰੱਬੀ ਗੁਣਾਂ ਨੂੰ ਯਾਦ ਰੱਖਣਾ ਹੈ ਤੇ ਆਪਣੇ ਮਨ ਵਿੱਚ ਹਮੇਸ਼ਾ ਚੇਤਨਾ ਬਣਾਈ ਰੱਖਣੀ ਹੈ ਵੀ ਮੈਂ ਇਹਨਾਂ ਰੱਬੀ ਗੁਣਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਨਾ ਹੈ। ਅਸਲ ਜਿਹੜਾ ਨਾਮ ਜਪਣਾ ਹੈ ਨਾ ਜੀ, ਜਿਹੜੀ ਸਮਾਧੀ ਲਾਣੀ ਹੈ, ਉਹ ਇਹ ਸਮਾਧੀ ਹੈ ਵੀ ਸਾਡੇ ਮਨ ਨੂੰ ਹਮੇਸ਼ਾ ਵਿਸ਼ਵਾਸ ਹੈ ਵੀ ਜਿਹੜਾ ਮੇਰੇ ਰੱਬੀ ਗੁਣ ਨੇ ਹਮੇਸ਼ਾ ਮੇਰੇ ਵਿੱਚ ਧਾਰਨ ਰਹਿਣਗੇ। ਇਹ ਸਮਾਧੀ ਹੈ, ਇਹ ਨਾਮ ਜਪਣਾ ਹੈ। ਹਮੇਸ਼ਾ ਹਰ ਇੱਕ ਸਵਾਸ ਸਵਾਸ ਤੁਸੀਂ ਨਾਮ ਜਪ ਰਹੇ ਹੋ। ਜਦੋਂ ਤੁਸੀਂ ਆਪਣੇ ਗੁਰਮੁਖੀ ਜੀਵਨ ਉੱਤੇ ਪਹਿਰਾ ਦੇ ਰਹੇ ਹੋ, ਜਦੋਂ ਤੁਸੀਂ ਰੱਬੀ ਗੁਣਾਂ ਉੱਤੇ ਪਹਿਰਾ ਦੇ ਰਹੇ ਹੋ, ਤੁਸੀਂ ਨਾਮ ਜਪ ਰਹੇ ਹੋ, ਜਦੋਂ ਇਸ ਸੰਸਾਰ ਦੇ ਝੂਠ ਤੋਂ ਤੁਸੀਂ ਨਿਬੜ ਕੇ ਸੱਚੇ ਜੀਵਨ ਦੀ ਕਾਢ ਕੱਢ ਕੇ ਗੁਰੂ ਨਾਨਕ ਦੇ ਦੱਸੇ ਹੋਏ ਰਾਹ ਉੱਤੇ ਆਪਾਂ ਚੱਲਣਾ ਸ਼ੁਰੂ ਕਰ ਦਵਾਂਗੇ, ਸਾਡੀ ਸਮਾਧੀ ਲੱਗੀ ਸਫਲ ਹੋ ਜਾਏਗੀ। ਅੱਖਾਂ ਖੋਲ ਕੇ ਗੁਰੂ ਨਾਨਕ ਨੂੰ ਪੜ੍ਹਨਾ ਹੈ। ਚੁੱਪ ਰਹਿਣ ਨਾਲ ਕੁਛ ਨਹੀਂ ਹੁੰਦਾ, ਬੋਲ ਕੇ ਵਿਚਾਰ ਕਰਨੀ ਹੈ। ਗੁਰੂ ਨਾਨਕ ਤੁਹਾਡੇ ਨਾਲ ਵਾਰਤਾਲਾਪ ਕਰਦਾ ਹੈ। ਮੇਰਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਨਾਲ ਗੱਲਾਂ ਕਰਦਾ ਹੈ। ਆਪਾਂ ਗੁਰੂ ਨਾਲ ਪਿਆਰ ਦਰਸਾਉਣਾ ਹੈ। ਸਾਡਾ ਪਿਤਾ ਹੈ, ਸਾਡਾ ਬਾਪੂ ਹੈ, ਇਸ ਬਾਪੂ ਕੋਲ ਆ ਕੇ ਬੈਠਿਆ ਕਰੋ, ਬਾਪੂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਬਾਪੂ ਨੂੰ ਆਪਾਂ ਪੜ੍ਹਾਂਗੇ, ਬਾਪੂ ਬਹੁਤ ਸੌਖੀਆਂ ਗੱਲਾਂ ਕਰਦਾ ਹੈ। ਆਮ ਸੁਣਿਆ ਵੀ ਗੁਰਬਾਣੀ ਔਖੀ ਹੈ। ਦੁਨੀਆ ਦਾ ਅਗਰ ਕੋਈ ਸਭ ਤੋਂ ਸੌਖਾ ਕੰਮ ਹੈ ਤੇ ਗੁਰੂ ਨਾਨਕ ਦੇ ਦੱਸੇ ਹੋਏ ਰਾਹ ਉੱਤੇ ਚੱਲਣਾ ਹੈ। ਦੁਨੀਆ ਭੁੱਖਿਆਂ ਰੱਖਦੀ ਵੀ ਪੰਜ ਪੰਜ ਦਿਨ ਭੁੱਖੇ ਰਹਿਣਾ ਹੈ, ਫਰੂਟ ਖਾਣਾ ਹੈ, ਫਲਾਣੀ ਚੀਜ਼ ਛੱਡਣੀ ਹੈ, ਇੱਥੇ ਜਾਣਾ, ਪਹਾੜਾਂ ਤੇ ਚੜ੍ਹਨਾ, ਪਹਾੜਾਂ ਤੋਂ ਉਤਰਨਾ, ਗੁਫਾ ਵਿੱਚ ਜਾ ਕੇ ਬੈਠਣਾ, ਚੁੱਪ ਰਹਿਣਾ ਹੈ। ਪਰ ਗੁਰੂ ਨਾਨਕ ਕਹਿੰਦਾ ਹੈ ਜੀਵਨ ਨੂੰ ਜੀਣਾ ਹੈ, ਉਸ ਜੀਵਨ ਨੂੰ ਜੀਣਾ ਸਿੱਖੋ, ਬਾਣੀ ਪੜ੍ਹੋ। ਆਪਾਂ ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਮੰਨੀਏ। ਸੋ ਇੰਨਾ ਕੁ ਕਹਿ ਕੇ ਮਾਫੀ ਦੇ ਜਾਚਕ ਹਾਂ। ਸਮਾਂ ਘੱਟ ਹੁੰਦਾ ਹੈ, ਵਿਚਾਰਾਂ ਬਹੁਤ ਕਰਨੀਆਂ ਹੁੰਦੀਆਂ ਨੇ, ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ। ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਠੇਸ ਪਹੁੰਚੀ ਹੋਏ, ਦਾਸ ਹੱਥ ਜੋੜ ਕੇ ਮਾਫੀ ਦਾ ਜਾਚਕ ਹੈ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ। ਗੱਜ।